ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੁਰਦੁਆਰਾ ਆਇਆ ਢੱਕੀ ਸਾਹਿਬ, ਜੋ ਕਿ ਗੁਰਦੁਆਰਾ ਅੰਦਰ ਜੰਗਲ ਦੇ ਵਿੱਚ ਬਣਿਆ ਹੋਇਆ ਹੈ। ਅੰਦਰਲਾ ਦ੍ਰਿਸ਼ ਬਹੁਤ ਸੋਹਣਾ ਵਾ, ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ, ਇਸ ਵੀਡੀਓ ਨਾਲ ਜ਼ਰੂਰ ਬਣੇ ਰਹੋ, ਕਿਉਂਕਿ ਅੰਦਰਲਾ ਦ੍ਰਿਸ਼ ਇੰਨਾ ਕੁ ਵਧੀਆ, ਬੜਾ ਆਨੰਦ ਹੋਇਆ। ਅੱਜ ਤੱਕ ਮੈਂ ਇਹੋ ਜਿਹਾ ਗੁਰਦੁਆਰਾ ਸਾਹਿਬ ਕਦੇ ਨਹੀਂ ਦੇਖਿਆ। ਇੱਥੇ ਬਾਬਾ ਜੀ ਨੇ ਤਪੱਸਿਆ ਕਰਕੇ ਬਹੁਤ ਹੀ ਸੋਹਣਾ ਆਸਣ ਲਾਇਆ ਹੋਇਆ ਤੇ ਇੱਥੇ ਲੋਕ ਬਹੁਤ ਦੂਰੋਂ ਆ ਕੇ ਨਮਸਤਕ ਹੁੰਦੀਆਂ ਨੇ। ਤੇ ਬਾਬਾ ਜੀ ਨੇ ਕਿਹਾ ਵਾ, ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਾਇਆ ਕਰੋ, ਜੋ ਕਿ ਆਉਣ ਵਾਲੀ ਆਕਸੀਜਨ ਤੁਹਾਨੂੰ ਵਧੀਆ ਮਿਲ ਸਕੇ, ਕਿਉਂਕਿ ਜੰਗਲ ਦਾ ਮਤਲਬ ਹੁੰਦਾ ਵਾ ਤੁਸੀਂ ਬਿਲਕੁਲ ਤੰਦਰੁਸਤ ਹੋ। ਇੱਥੇ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਜਾਨਵਰ ਮਿਲਣਾ ਜੋ ਕਿ ਤੁਹਾਨੂੰ ਬਹੁਤ ਪਿਆਰ ਕਰੂਗਾ। ਇੱਥੇ ਥੋੜ੍ਹਾ ਜਿਹਾ ਘੁੰਮ ਘੁਮਾ ਕੇ ਫਿਰ ਸਾਨੂੰ ਮਿਲਿਆ ਇੱਕ ਪੁਰਾਤਨ ਘਰ, ਜਿੱਥੇ ਬਾਬਾ ਜੀ ਦੇ ਸ਼ਸਤਰ ਪਏ ਸੀ ਤੇ ਅਸੀਂ ਇੱਥੇ ਸ਼ਸਤਰਾਂ ਦੇ ਦਰਸ਼ਨ ਕੀਤੇ। ਸ਼ਸਤਰਾਂ ਦੇ ਦਰਸ਼ਨ ਦੇ ਕਰਨ ਦੇ ਨਾਲ ਇੱਥੇ ਥੋੜ੍ਹੀਆਂ ਜਿਹੀਆਂ ਪੁਸਤਕਾਂ ਵੀ ਪੜ੍ਹੀਆਂ, ਤੁਸੀਂ ਪੜ੍ਹ ਸਕਦੇ ਹੋ, ਇਤਿਹਾਸ ਪੜ੍ਹ ਸਕਦੇ ਹੋ ਬਾਬਾ ਜੀ ਦਾ। ਅਤੇ ਅਸੀਂ ਫਿਰ ਫੋਟੋਆਂ ਦੇਖ ਕੇ ਥੋੜ੍ਹਾ ਘੁੰਮ ਘੁਮਾ ਕੇ ਸਾਨੂੰ ਅੱਗੇ ਮਿਲੀ ਹੱਟੀ, ਜਿੱਥੇ ਤੁਸੀਂ ਚਾਹ ਪਾਣੀ ਬਹੁਤ ਆਨੰਦ ਨਾਲ ਪੀ ਸਕਦੇ ਹੋ। ਇੱਥੇ ਸਾਰਾ ਕੁਝ ਕੱਚਾ ਹੀ ਬਣਿਆ ਹੋਇਆ, ਪਰ ਆਨੰਦ ਇੰਨਾ ਕੁ ਆਉਂਦਾ ਵਾ, ਕਿਸੇ ਵੀ ਇੱਕ ਸਵਰਗ ਤੋਂ ਘੱਟ ਨਹੀਂ ਹੈਗਾ। ਇਸ ਗੁਰਦੁਆਰਾ ਸਾਹਿਬ ਆਉਣ ਦੀ ਮੇਰੀ ਬਹੁਤ ਟਾਈਮ ਤੋਂ ਉਮੀਦ ਸੀ ਕਿ ਪਰ ਬਾਬਾ ਜੀ ਨੇ ਅੱਜ ਸੁਣੀ ਆ। ਆਹ ਵਾਸ਼ਰੂਮ ਬਣੇ ਹੋਏ ਨੇ, ਬਹੁਤ ਘੈਂਟ ਬਣੇ ਆ, ਹਰ ਇੱਕ ਤੁਹਾਡੀ ਸੁਵਿਧਾ ਵਾਸਤੇ ਬਹੁਤ ਘੈਂਟ ਆ। ਹਰ ਇੱਕ ਪੜਾਅ ਦੇ ਉੱਤੇ ਤੁਹਾਨੂੰ ਪਾਣੀ ਦੇ ਘੜੇ ਮਿਲਣਗੇ, ਜੋ ਤੁਹਾਨੂੰ ਕਿਤੇ ਦਿੱਕਤ ਨਾ ਆਵੇ। ਹਰ ਪੜਾਅ 'ਤੇ ਮਿਲਿਆ ਸੀ ਵੀ ਪਾਣੀ ਪੂਣੀ ਪੀ ਕੇ ਬਹੁਤ ਆਨੰਦ ਮਾਣਿਆ। ਪਾਣੀ ਪੀਣ ਦਾ ਜਲ ਇੰਨਾ ਕੁ ਸਵਾਦ ਸੀ, ਕਿਉਂਕਿ ਖੂਹੀ ਦਾ ਪਾਣੀ ਸੀ, ਬਹੁਤ ਜ਼ਿਆਦਾ ਠੰਡਾ ਜੀ, ਤੁਹਾਡੇ ਵਾਸਤੇ ਬੈਨੀਫਿਟ ਆ। ਫਿਰ ਅਸੀਂ ਘੁੰਮ ਘੁਮਾ ਕੇ ਮਿਲੇ ਥੋੜ੍ਹੇ ਮੋਟੇ ਜਾਨਵਰਾਂ ਨੂੰ, ਦਿਖਾਉਂਦੇ ਹਾਂ ਤੁਹਾਨੂੰ ਵੀ। ਆਹ ਜੰਗਲ ਬਣੇ ਹੋਏ ਨੇ। ਫਿਰ ਇੱਧਰ ਸੀਗੇ ਬਾਬਾ ਜੀ ਦੇ ਰੱਖੇ ਹੋਏ ਕੈਮਲ, ਜਿਨ੍ਹਾਂ ਨੂੰ ਆਪਾਂ ਊਂਠ ਕਹਿੰਦੇ ਹਾਂ। ਅਸੀਂ ਫਿਰ ਊਂਠਾਂ ਦੇ ਨਾਲ ਮੁਲਾਕਾਤ ਕੀਤੀ, ਬੜਾ ਆਨੰਦ ਆ ਰਿਹਾ ਸੀ। ਊਂਠਾਂ ਨੂੰ ਮਿਲ ਕੇ ਵੀ ਐਂ ਲੱਗ ਰਿਹਾ ਸੀ ਜਿਵੇਂ ਬਾਬਾ ਜੀ ਨੇ ਇਹਨਾਂ ਨੂੰ ਵੀ ਨਾਮ ਜਪਾਇਆ। ਸੁਬਾਹ ਸ਼ਾਮ ਨਾਮ ਜਪਦੇ ਨੇ ਬਾਬਾ ਜੀ, ਹਰ ਰੋਜ਼ ਇਹਨਾਂ ਨੂੰ ਆ ਕੇ ਮਿਲਦੇ ਨੇ ਅਤੇ ਆਪਣਾ ਪਿਆਰ ਇਹਨਾਂ ਨੂੰ ਜ਼ਰੂਰ ਦਿੰਦੇ ਨੇ। ਫਿਰ ਸਾਰਿਆਂ ਨੂੰ ਘੁੰਮ ਘੁਮਾ ਕੇ ਇੱਥੇ ਬਹੁਤ ਸੋਹਣਾ ਦ੍ਰਿਸ਼ ਬਹੁਤ ਘੈਂਟ ਆ। ਫਿਰ ਅਸੀਂ ਜੋੜਾ ਘਰ ਦੇ ਵਿੱਚ ਆਪਣੇ ਜੋੜੇ ਜਮ੍ਹਾਂ ਕੀਤੇ ਅਤੇ ਜੋੜਾ ਘਰ ਵੀ ਦੇਖੋ ਕਿੰਨਾ ਸੋਹਣਾ, ਮੇਰੇ ਦੋਸਤ ਖੜ੍ਹੇ ਸੀ, ਬੜਾ ਆਨੰਦ ਮਾਣਿਆ। ਜੋੜਾ ਘਰ ਦੇ ਵਿੱਚ ਜੋੜਾ ਅਸੀਂ ਜਮ੍ਹਾਂ ਕੀਤਾ। ਫਿਰ ਆਹ ਦਰਬਾਰ ਸਾਹਿਬ ਦਾ ਅੰਦਰ ਮੇਨ ਗੇਟ ਆ, ਅੰਦਰ ਵੈਸੇ ਕੈਮਰਾ ਲਿਜਾਣ ਨਹੀਂ ਦਿੰਦੇ, ਪਰ ਸਾਨੂੰ ਚੋਰੀ ਚੋਰੀ ਬਣਾਉਣੀ ਪਈ ਵੀਡੀਓ, ਕਿਉਂਕਿ ਤੁਹਾਡੇ ਤੱਕ ਪਹੁੰਚਾਉਣੀ ਸੀ। ਤੁਸੀਂ ਥੋੜ੍ਹਾ ਸਾਵਧਾਨ ਆਇਓ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ, ਰਸਤਾ ਵੀ ਬਹੁਤ ਘੈਂਟ ਆ। ਇਹ ਦਰਬਾਰ ਹਾਲ ਆ, ਇਹ ਮੇਨ ਦਰਬਾਰ ਹਾਲ ਜਾਣ ਨੂੰ ਅੰਦਰ ਰਸਤਾ ਬਣਿਆ ਹੋਇਆ ਵਾ। ਅੰਦਰ ਜਾ ਕੇ ਸਾਹਮਣੇ ਗੁਰੂ ਸਾਹਿਬ ਦਾ ਗ੍ਰੰਥ ਸਾਹਿਬ ਸੁਸ਼ੋਭਿਤ ਹੈ, ਤੁਸੀਂ ਦਰਸ਼ਨ ਦੀਦਾਰ ਕਰ ਸਕਦੇ ਹੋ। ਇਹ ਅੰਦਰਲਾ ਹਾਲ ਬਣਿਆ, ਸਭ ਕੱਚਾ ਬਣਿਆ ਹੋਇਆ, ਬੜਾ ਆਨੰਦ ਆਉਂਦਾ ਵਾ ਅਤੇ ਹਰ ਇੱਕ ਨੂੰ ਇੱਥੇ ਆਉਣਾ ਚਾਹੀਦਾ, ਬੜਾ ਆਨੰਦ ਆ। ਇਹ ਬਾਬਾ ਜੀ ਦਾ ਦਰਸ਼ਨ ਡਿਉਢੀ, ਜਿੱਥੇ ਬਾਬਾ ਜੀ ਆਪਣੀ ਤਪੱਸਿਆ ਕਰਦੇ ਸੀ ਅਤੇ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਜਿੱਥੇ ਬਾਬਾ ਜੀ ਨੂੰ ਤੁਸੀਂ ਆਪ ਹੀ ਦੇਖ ਸਕੋ ਕਿੰਨੀ ਬੰਦਗੀ ਕੀਤੀ ਹੋਈ ਆ। ਬਾਕੀ ਯਾਰ ਆਨੰਦ ਜਿਹਨੂੰ ਆਉਣ ਲੱਗ ਗਿਆ, ਵਾਹਿਗੁਰੂ ਆਪ ਹੀ ਨਾਮ ਜਪਾਉਂਦਾ ਹੈ ਨਾ। ਬਹੁਤ ਘੈਂਟ ਦ੍ਰਿਸ਼ ਬਣਿਆ ਹੋਇਆ ਵਾ, ਬਹੁਤ ਜ਼ਿਆਦਾ ਆਨੰਦ ਆ ਰਿਹਾ ਸੀਗਾ ਸਾਨੂੰ। ਫਿਰ ਅਸੀਂ ਪੀਤੀ ਚਾਹ, ਚਾਹ ਦੇ ਨਾਲ ਸਾਡੇ ਨਾਲ ਜਾਨਵਰ ਵੀ ਚਾਹ ਪੀ ਰਹੇ ਸੀ, ਬੜਾ ਆਨੰਦ ਆ ਰਿਹਾ ਸੀ। ਇੱਥੇ ਗੁਰੂ ਘਰ ਦਾ ਜੋ ਕਿ ਲੰਗਰ ਹਾਲ ਆ, ਉਹ ਵੀ ਕੱਚਾ ਬਣਿਆ। ਮੋਰ ਸੀਗਾ ਸਾਹਮਣੇ, ਇੱਧਰ ਸੰਗਤਾਂ ਬਰਤਨ ਧੋ ਰਹੀਆਂ ਸੀਗੀਆਂ, ਬੜਾ ਆਨੰਦ ਆ ਰਿਹਾ ਸੀਗਾ।
ਘੁੰਮ ਘੁਮਾ ਕੇ ਫਿਰ ਆਹ ਲੰਗਰ ਹਾਲ ਬਣਾਇਆ ਸਾਰਾ ਕੁਛ। ਇੱਥੇ ਤੁਸੀਂ ਚਾਹ ਪਾਣੀ ਛਕ ਸਕਦੇ ਹੋ। ਥੋੜ੍ਹਾ ਜਿਹਾ ਅੱਗੇ ਜਾ ਕੇ ਤੁਹਾਨੂੰ ਲੰਗਰ ਹਾਲ ਮਿਲੂਗਾ, ਤੁਸੀਂ ਲੰਗਰ ਵੀ ਛਕ ਸਕਦੇ ਹੋ। ਫਿਰ ਅਸੀਂ ਆਏ ਪੁਰਾਤਨ ਘਰ, ਅਜਾਇਬ ਘਰ ਜਿਹਨੂੰ ਕਹਿ ਦਿੰਦੇ ਹਾਂ। ਇੱਥੇ ਬਾਬਾ ਜੀ ਦੇ ਘੋੜੇ ਵੀ ਰੱਖੇ ਹੋਏ ਨੇ, ਬਹੁਤ ਜ਼ਿਆਦਾ ਆਨੰਦ ਆ ਰਿਹਾ ਸੀਗਾ ਘੋੜੇ ਦੇਖ ਕੇ। ਤਾਂ ਫਿਰ ਇੱਕ ਪੁਰਾਤਨ ਘਰ ਹੋਰ ਮਿਲਿਆ ਸਾਨੂੰ, ਜਿੱਥੇ ਬਹੁਤ ਹੀ ਪੁਰਾਣੇ ਸਮੇਂ ਦੀਆਂ ਚੀਜ਼ਾਂ ਪਈਆਂ ਨੇ, ਜਿਵੇਂ ਖੰਡ ਵਾਲੀ ਮਸ਼ੀਨ, ਪੰਜਲੀ, ਹਲ ਹੋ ਗਏ ਹੈ ਨਾ, ਅਤੇ ਹੋਰ ਵੀ ਪੁਰਾਤਨ ਚੀਜ਼ਾਂ ਪਈਆਂ ਸੀ, ਜਿਹਨੂੰ ਦੇਖ ਕੇ ਸਾਨੂੰ ਆਪਣਾ ਪੰਜਾਬੀ ਵਿਰਸਾ ਯਾਦ ਆ ਰਿਹਾ ਸੀ। ਬੜਾ ਆਨੰਦ ਮਾਣ ਵਾਲੀ ਗੱਲ ਆ ਯਾਰ, ਇੰਨਾ ਕੁਛ ਆਪਣੇ ਪੰਜਾਬ ਦੇ ਵਿੱਚ ਸੀ, ਇਹਨਾਂ ਨਾਲ ਹੀ ਸਾਡਾ ਸਭ ਕੁਛ ਪਹਿਲਾਂ ਰੋਜੀ ਰੋਟੀ ਚੱਲਦੀ ਸੀ। ਪੁਰਾਣੇ ਸਾਰਾ ਕੁਛ ਰੱਖਿਆ ਹੋਇਆ, ਕਿਸੇ ਨੇ ਘਰ ਬਣਾਇਆ ਹੋਇਆ, ਆਹ ਆਪਣੀਆਂ ਮਧਾਣੀਆਂ ਪਈਆਂ ਨੇ, ਸਾਰਾ ਕੁਛ ਪਿਆ ਵਾ, ਸਾਈਕਲ ਖੜ੍ਹਾ ਪੁਰਾਣੇ ਜ਼ਮਾਨੇ ਦਾ ਹੈ ਨਾ, ਸਾਰਾ ਕੁਛ, ਸੰਦੂਕ ਖੜ੍ਹੇ ਨੇ ਜੋ ਉਸ ਟਾਈਮ ਬੀਬੀਆਂ ਨੂੰ ਦਾਜ 'ਚ ਮਿਲਦੇ ਸੀ, ਆਹ ਚਰਖੇ ਨੇ, ਆਹ ਹਲ ਨੇ, ਸਾਰਾ ਕੁਛ ਬਹੁਤ ਘੈਂਟ ਲੱਗਿਆ ਮੈਨੂੰ ਤਾਂ, ਬਹੁਤ ਜ਼ਿਆਦਾ ਆਨੰਦ ਆਇਆ। ਤੁਸੀਂ ਵੀ ਇਸ ਚੀਜ਼ ਦਾ ਆਨੰਦ ਜ਼ਰੂਰ ਮਾਣਿਓ। ਇਹ ਗੁਰਦੁਆਰਾ ਬਹੁਤ ਹੀ ਘੈਂਟ ਬਣਿਆ। ਪੁਰਾਣੇ ਜ਼ਮਾਨੇ ਦੀਆਂ ਸਵਿੱਚਾਂ ਨੇ, ਜਦ ਆਪਾਂ ਇਹ ਵੀ ਸਾਡੇ ਜ਼ਮਾਨੇ 'ਚ ਵੀ ਹੁੰਦੇ ਸੀ, ਬਹੁਤ ਸਵਿੱਚਾਂ ਸੀਗੀਆਂ ਬਹੁਤ ਘੈਂਟ, ਜਿਨ੍ਹਾਂ ਨੂੰ ਹੁਣ ਆਪਾਂ ਨਵੀਂ ਟੈਕਨੋਲੋਜੀ ਆ ਗਈ। ਇਹ ਬਾਲਟੀਆਂ ਪਈਆਂ ਨਾਲ ਹਲ ਪਏ ਨੇ ਹੈ ਨਾ। ਪੁਰਾਣੇ ਜ਼ਮਾਨੇ ਦਾ ਸਭ ਕੁਛ ਬਹੁਤ ਹੀ ਘੈਂਟ ਬਣਾ ਕੇ ਰੱਖਿਆ। ਪਰ ਮੈਨੂੰ ਤਾਂ ਬਹੁਤ ਪੁਰਾਣਾ ਸਮਾਂ ਯਾਦ ਆ ਗਿਆ, ਪੁਰਾਣਾ ਸਮਾਂ ਬਹੁਤ ਘੈਂਟ ਸੀ ਯਾਰ। ਇਹ ਬਟੂਏ ਪਏ ਨੇ, ਪੁਰਾਣੇ ਸਮੇਂ ਦੇ ਪਰਸ ਪਏ ਨੇ ਹੈ ਨਾ, ਚਰਖੇ ਪਏ ਨੇ, ਅਤੇ ਅੰਦਰ ਵੀਡੀਓ ਬਣਾਉਣਾ ਅਲਾਊਡ ਨਹੀਂ ਸੀਗਾ। ਫਿਰ ਵੀ ਚਲੋ ਬਾਬਾ ਜੀ ਦੀ ਕਿਰਪਾ ਨਾਲ ਸਾਨੂੰ ਬਣਾਉਣ ਦਾ ਮੌਕਾ ਦਿੱਤਾ ਗਿਆ, ਚਲੋ ਵਾਹਿਗੁਰੂ ਸਾਨੂੰ ਮਾਫ ਕਰੇ। ਅਤੇ ਫਿਰ ਬਹੁਤ ਘੈਂਟ ਸੀਗਾ, ਪਿੱਛੇ ਬਹੁਤ ਘੈਂਟ ਸੀਗਾ, ਸਾਰਾ ਕੁਛ ਪਿਆ ਸੀ। ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ, ਵੀਡੀਓ ਨਾਲ ਜੁੜੇ ਰਹੋ। ਕਿਉਂਕਿ ਫਿਰ ਅਸੀਂ ਅੰਦਰ ਮੇਨ ਗੇਟ ਦੇ ਅੰਦਰ ਬਣੇ ਹੋਏ, ਜਿੱਥੇ ਸਭ ਕੁਛ ਹੀ ਸੀਗਾ। ਦੂਰੋਂ ਦੂਰੋਂ ਲੋਕ ਇੱਥੇ ਹਰ ਇੱਕ ਚੀਜ਼ ਦੇਖਣ ਆਉਂਦੇ ਆ। ਪੁਰਾਣੇ ਸੰਦੂਕ ਦੇਖ ਕੇ ਤਾਂ ਬੜਾ ਮਜ਼ਾ ਆ ਰਿਹਾ ਸੀ। ਮੈਨੂੰ ਆਪਣੀ ਦਾਦੀ ਯਾਦ ਆ ਗਈ, ਕਿਉਂਕਿ ਸਾਡੇ ਘਰ ਦੇ ਵਿੱਚ ਵੀ ਇੱਕ ਇੱਦਾਂ ਦਾ ਸੰਦੂਕ ਪਿਆ ਸੀਗਾ। ਬਹੁਤ ਜ਼ਿਆਦਾ ਆਨੰਦ ਮਾਣਨ ਵਾਲੀ ਗੱਲ ਆ ਅਤੇ ਬਹੁਤ ਜ਼ਿਆਦਾ ਪਈਆਂ ਕਢਾਣੀਆਂ, ਕਢਾਉਣੀ ਜਿਹਨੂੰ ਕਹਿੰਦੇ। ਤੁਸੀਂ ਕਮੈਂਟ ਕਰਕੇ ਦੱਸਿਓ, ਜਿਨ੍ਹਾਂ ਜਿਨ੍ਹਾਂ ਨੇ ਇਹ ਚੀਜ਼ਾਂ ਦਾ ਆਨੰਦ ਮਾਣਿਆ, ਜ਼ਰੂਰ ਕਮੈਂਟ ਕਰਿਓ ਤਾਂ ਵਾਹਿਗੁਰੂ ਜ਼ਰੂਰ ਲਿਖ ਦਿਓ। ਬਹੁਤ ਸੰਗਤ ਆਈ। ਇਹ ਹੈਗਾ ਪੁਰਾਤਨ ਘਰ, ਇੱਥੇ ਸਭ ਕੁਛ ਪਿਆ ਜੋ ਤੁਸੀਂ ਚੀਜ਼ਾਂ ਪੁਰਾਣੇ ਸਮੇਂ ਦੇਖਣਾ, ਚਾਦਰਾਂ ਹੋ ਗਈਆਂ ਹੈ ਨਾ, ਉੱਪਰ ਰੇਡੂਏ ਪਏ ਨੇ, ਸਭ ਕੁਛ ਪਿਆ ਵਾ, ਬਾਬਾ ਜੀ ਦੇ ਫੋਟੋਆਂ ਪਈਆਂ, ਪੁਰਾਣਾ ਸਭ ਕੁਛ ਸਾਰਾ ਕਲਚਰ ਪਿਆ, ਜਿਸ ਚੀਜ਼ ਨੂੰ ਨਹੀਂ ਪਤਾ। ਮੈਂ ਤਾਂ ਇੱਕ ਗੱਲ ਕਹਿੰਦਾ, ਜੇ ਤੁਸੀਂ ਇਸ ਜਗ੍ਹਾ 'ਤੇ ਆਓਗੇ ਤਾਂ ਆਪਣੇ ਬੱਚਿਆਂ ਨੂੰ ਲੈ ਕੇ ਇਹ ਪੁਰਾਣੀ ਚੀਜ਼ਾਂ ਨਾਲ ਜ਼ਰੂਰ ਉਹਨਾਂ ਨੂੰ ਇੰਟਰੋਡਕਸ਼ਨ ਜਾਂ ਦਰਸ਼ਨ ਕਰਾਇਓ, ਕਿਉਂਕਿ ਲੋਕਾਂ ਨਾਲ ਪੰਜਾਬੀ ਵਿਰਸੇ ਨਾਲ ਜੁੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਰ ਅਸੀਂ ਘੁੰਮ ਘੁਮਾਉਂਦੇ ਹੋਏ ਥੋੜ੍ਹਾ ਜਿਹਾ ਫਿਰ ਜੰਗਲ 'ਚ ਗਏ। ਇੱਥੇ ਹੀ ਸਾਨੂੰ ਇੱਕ ਅੱਗੇ ਥੋੜ੍ਹਾ ਅੱਗੇ ਜਾਂਦੇ ਪਏ ਨੂੰ ਫਿਰ ਅਸੀਂ ਦੇਖੀ ਵੀ ਆਹ ਮਸ਼ੀਨਾਂ ਖੜ੍ਹੀਆਂ ਨੇ। ਫਿਰ ਪੁਰਾਤਨ ਘਰ ਬੜਾ ਘੈਂਟ ਸੀਗਾ ਵਿਊ, ਅਸੀਂ ਬੜਾ ਆਨੰਦ ਮਾਣਿਆ। ਫਿਰ ਇੱਧਰ ਬਾਬਾ ਜੀ ਦੀਆਂ ਮੱਝਾਂ ਵਗੈਰਾ ਰੱਖੀਆਂ ਸੀਗੀਆਂ, ਸੰਗਤਾਂ ਫੋਟੋਆਂ ਖਿਚਾ ਰਹੀਆਂ ਸੀਗੀਆਂ। ਫਿਰ ਇੱਧਰ ਪੁਰਾਤਨ ਬਹੁਤ ਘੈਂਟ ਬਾਬਾ ਜੀ ਨੇ ਥੋੜ੍ਹਾ ਘੁੰਮਣ ਫਿਰਨ ਵਾਸਤੇ ਇੱਥੇ ਤਲਾਬ ਬਣਾਇਆ ਹੋਇਆ ਹੈ ਨਾ, ਜਿੱਥੇ ਤੁਸੀਂ ਨਹਾ ਤਾਂ ਨਹੀਂ ਸਕਦੇ ਕਿਉਂਕਿ ਇੱਥੇ ਜਾਨਵਰ ਬਹੁਤ ਜ਼ਿਆਦਾ ਰਹਿੰਦੇ ਨੇ, ਅਤੇ ਨਹਾਉਣ ਵਾਸਤੇ ਉਹਨਾਂ ਨੇ ਸਪੈਸ਼ਲ ਬਾਹਰ ਮੇਨ ਗੇਟ 'ਤੇ ਬਣਾਇਆ ਹੋਇਆ ਪੁਰਾਣਾ। ਇੱਥੇ ਹਾਥੀ ਬੈਠੇ ਨੇ, ਸਾਰੇ ਜਾਨਵਰ ਬੈਠੇ ਨੇ, ਤੁਹਾਨੂੰ ਕੋਈ ਜਾਨਵਰ ਕੁਝ ਨਹੀਂ। ਥੋੜ੍ਹਾ ਟਾਈਮ ਜਾ ਕੇ ਅਸੀਂ ਖੂਹੀ ਦੇਖੀ, ਖੂਹੀ ਦੇ ਵਿੱਚ ਬੜਾ ਆਨੰਦ ਆ ਰਿਹਾ ਸੀ, ਅਸੀਂ ਵੀ ਦੇਖਿਆ, ਬੜਾ ਆਨੰਦ ਮਾਣਿਆ। ਇੱਥੋਂ ਹੀ ਪਾਣੀ ਆਉਂਦਾ ਸਾਰਿਆਂ ਨੂੰ, ਸੰਗਤਾਂ ਨੂੰ ਪਾਣੀ ਪੀਂਦੀਆਂ ਨੇ, ਪਰ ਮਜ਼ਾ ਬੜਾ ਜ਼ਿਆਦਾ, ਬਹੁਤ ਜ਼ਿਆਦਾ ਆ ਰਿਹਾ ਸੀ। ਮੈਂ ਕਦੇ ਸੋਚਿਆ ਨਹੀਂ ਸੀ ਵੀ ਵਾਹਿਗੁਰੂ ਇੰਨਾ ਕੁ ਆਨੰਦ ਮਾਣੂਗਾ ਅਸੀਂ। ਹਾਂ, ਫਿਰ ਅਸੀਂ ਇਮੋ ਦੇਖੇ, ਇਹ ਬਹੁਤ ਵੱਡੇ ਹੁੰਦੇ ਨੇ, ਪਰ ਬਚ ਕੇ ਰਹੋ, ਇਹਨਾਂ ਤਾੜੇ ਹੋਏ ਥੋੜ੍ਹੇ ਮਗਰ ਪੈ ਜਾਂਦੇ ਨੇ, ਪਰ ਤੁਸੀਂ ਆਪਣਾ ਧਿਆਨ ਰੱਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਜਿੱਥੋਂ ਜਿੱਥੋਂ ਵੀ ਹੋ ਕਮੈਂਟ ਜ਼ਰੂਰ ਕਰੋ, ਵਾਹਿਗੁਰੂ ਜ਼ਰੂਰ ਲਿਖਿਓ, ਤਾਂ ਤੁਸੀਂ ਜ਼ਰੂਰ ਇਸ ਸਥਾਨ ਦੇ ਉੱਤੇ ਦਰਸ਼ਨ ਦੀਦਾਰ ਕਰਨੇ ਆ। ਵਾਹਿਗੁਰੂ ਨੇ ਚਾਹਿਆ ਤਾਂ ਅਗਲੀ ਵਾਰ ਅਸੀਂ ਜ਼ਰੂਰ ਦਰਸ਼ਨ ਕਰਨ ਆਵਾਂਗੇ ਇੱਥੇ, ਕਿਉਂਕਿ ਥੋੜ੍ਹਾ ਜਿਹਾ ਸਾਡਾ ਹੋਰ ਘੁੰਮਣਾ ਰਹਿ ਗਿਆ ਸੀ, ਪਰ ਜ਼ਰੂਰ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।